ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵੀਰੇ, ਤੁਸੀਂ ਦੱਸੋ? ਨਾਮ ਵੀਰੇ ਜਸ਼ਨ ਗਦਾਰਾ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਬਾਜਾਖਾਨਾ ਕੋਟਕਪੂਰਾ ਨਾਲ ਦੇ ਵੀਰੇ।
ਮੋਬਾਈਲ ਨੰਬਰ ਬੋਲ ਦਿਓ।
98776 24531 ਬਾਈ।
ਠੀਕ ਹੈ ਬਾਈ। ਦੋ ਬੈੜਾਂ ਨੇ ਬਾਈ ਅੱਜ?
ਹਾਂਜੀ, ਦੋ ਆ ਬਾਈ।
ਠੀਕ ਆ। ਜਰਸੀ ਤੋਂ ਸ਼ੁਰੂ ਕਰਦੇ ਆ ਬਾਈ। ਕਿਹੜਾ ਸੂਆ ਸੂੰਦੀ ਹੈ ਕਰਮ ਵਾਲੀ?
ਇਹ ਵੀਰੇ ਦੂਜੇ ਸੂਏ ਸੂੰਦੀ ਆ।
ਕਿੰਨੇ ਦਿਨ ਲੈਂਦੀ ਹੈ ਬਾਈ?
ਦਿਨ ਕੱਢਦੇ ਵੀਰੇ 5 ਤੋਂ 6।
5 ਤੋਂ 6 ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂਜੀ, ਰਿਕਾਰਡ ਵੀਰੇ ਮਾਲਕਾਂ ਨੇ ਪਲੂਣ ਦਾ 18 ਲੀਟਰ ਦੱਸਿਆ, ਬਾਕੀ 18 ਵੀ ਨਾਰਮਲੀ ਪਾ ਦੂਗੀ।
ਆਰਡਰ ਦਿਖਾ ਬਈ, ਢਿੱਲਾਂ ਢੁੱਲਾਂ ਦਿਖਾ। ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਮਾਲ ਢਿੱਲਾਂ ਕੱਢੂਗੀ। ਲੈ ਕਿਆ ਬਾਤ ਆ, ਥਣ ਬੜਾ ਚੰਗਾ ਯਾਰ ਹਨਾ, ਮੁੱਠੀ ਵਾਲਾ ਥਣ, ਮੱਝ ਵਾਲਾ ਥਣ ਲੱਗਿਆ ਲੈ।
ਥਣ ਪੂਰਾ ਮੁੱਠੀ ਵਾਲਾ ਬਾਈ,
ਕੱਲਾ ਕੱਲਾ ਥਣ ਬਈ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ। ਨਾੜਾਂ ਨੂੜਾਂ ਵੀ ਫੁੱਲ ਚੰਗੀਆਂ। ਖੋਲ ਦੇ ਬਈ, ਤੋਰ ਕੇ ਦਿਖਾ ਦਈਏ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਦੁੱਧ ਦਾ ਰਿਕਾਰਡ ਬਾਈ ਨੇ ਚੰਗਾ ਦੱਸਿਆ। ਫੇਸ ਬਿਊਟੀ ਬੜੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪਣਾ ਚੰਗਾ। ਫੇਸ ਦਿਖਾ ਬਾਈ, ਕਿਆ ਬਾਤ।
ਅੰਗਰੇਜ਼ਾਂ ਵਰਗੀ ਪਈ ਆ ਬਾਈ।
ਅੰਗਰੇਜ਼ਾਂ ਵਰਗੀ ਪਈ ਆ। ਟੋਆ ਟੋਆ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖਪਣਾ ਬੈੱਡ ਦੇ ਵਿੱਚ ਚੰਗਾ ਗਾ। ਬਾਕੀ ਹਾਲੇ ਬਾਈ ਕੱਚੀ ਕੱਚੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰਿਓ, ਬਣੂ ਬਣੂਗੀ ਬਹੁਤ ਯਾਰ।
ਬਾਕੀ ਕੱਦ ਕਾਠ ਵੀ ਵੀਰੇ ਜਰਸੀ ਦੇ ਹਿਸਾਬ ਨਾਲ ਪੂਰਾ। ਇੱਕ ਬੇਨਤੀ ਆ, ਕਈ ਭਰਾ ਕਹਿੰਦੇ ਇੱਥੇ ਆ ਕੇ ਪਸ਼ੂ ਵੇਖ ਕੇ ਵੀਡੀਓ ਤੇ ਕਹਿੰਦੇ ਛੋਟਾ ਵੀਰੇ, ਜਿਹਨੇ ਵੇਖਣੀ ਆ ਦੀ ਵੀਡੀਓ ਤੇ ਤਸੱਲੀ ਕਰੇ, ਇੱਥੇ ਆ ਕੇ ਨਾ ਬਾਅਦ ਚ ਅਗਲਾ ਕਵੇ ਹਨਾ।
ਹੂੰ ਹੂੰ
ਇੱਥੇ ਆਪਣੀ ਥਣਾਂ ਦੀ ਗਾਰੰਟੀ ਹੋਊਗੀ, ਥਣਾਂ ਤੋਂ ਗਲਤ ਹੋਇਆ ਪਸ਼ੂ ਸਾਈ ਵਾਲੇ ਦੀ ਵਾਪਸ ਹੋਊਗੀ।
ਠੀਕ ਆ। ਪੂਰਾ ਤਾਰਾ ਕਰਮ ਵਾਲੀ ਦਾ ਚੰਗਾ, ਆਰਡਰ ਕਮਾਲ ਦਾ, ਕੱਦ ਵੱਡ ਠੀਕ ਆ ਬਈ, ਚੰਗੀ ਆ, ਰੰਗ ਰੂਪ ਬਹੁਤ ਚੰਗਾ, ਦੁੱਧ ਵਾਕਈ ਚੰਗਾ ਪਾ ਦੂ, ਨਿੱਕਰੀ ਨੁਕਰੀ ਬਹੁਤ ਆਣਾ ਬਾਈ ਬੈੜ।
ਹਾਂ ਵੀਰੇ ਪੂਰੇ ਥਣ ਤੁਹਾਨੂੰ ਵੀ ਪੂਰਾ ਮੱਝ ਵਰਗਾ।
ਮੋੜ ਲਿਆ ਬਾਈ।
ਬਾਕੀ ਦੂਜੀ ਗੱਲ ਐਂ ਵੀ ਨਹੀਂ ਵੀਰੇ ਵੀ ਅਗਲਾ ਜਰਸੀ ਦੇ ਹਿਸਾਬ ਨਾਲ ਉਹ ਨਹੀਂ ਉਹਨੂੰ ਹਿਮਾਚਲ ਵਾਲੀ ਕਰੂ ਵੀ ਪੰਜਾਬ ਵਾਲੀ ਹੈ ਜਿਹੜੀ ਗੱਲ ਆ ਬਾਈ।
ਸਹੀ ਗੱਲ ਆ। ਫੇਸ ਦੇਖੋ, ਫੇਸ ਬੜਾ ਪਿਆਰਾ।
ਹਾਂ, ਵੇਲ ਵੂਲ ਵੀ ਪੂਰੀ ਪਈ ਤੇ ਕੱਦ ਵੀ ਜਰਸੀ ਦੇ ਹਿਸਾਬ ਨਾਲ ਪੂਰਾ ਹੀ ਹੈ ਬਾਈ।
ਹਾਂ, ਕੱਦ ਵੀ ਚੰਗਾ ਗਾ ਬਾਈ, ਆਰਡਰ ਬਹੁਤ ਚੰਗਾ, ਥਣ ਥੁਣ ਚੰਗਾ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਜੱਜਮੈਂਟ ਕਰਿਓ, ਬਣੂਗੀ ਬਹੁਤ ਬਾਈ। ਤੇ ਕੀ ਮੁੱਲ ਆ ਫਿਰ ਜਾਇਜ਼ ਜਾਇਜ਼?
ਮੁੱਲ ਇਹਦਾ ਜਾਇਜ਼ ਯਾਰ 62,000 ਬਾਈ, ਮਾਨ ਤਾਂ ਥੋੜਾ ਘਣਾ ਕਰ ਦਾਂਗੇ ਵੀਰੇ।
ਮਾਨਤਾਨ ਹੋ ਜਾ। 62,000 ਰੁਪਈਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਸੁਨੱਖੀ ਆ। ਫੇਸ ਇੱਕ ਵਾਰੀ ਤੋਂ ਫਿਰ ਤੋਂ ਬਾਈ ਨੇੜ ਤੋਂ ਚੈੱਕ ਕਰਵਾਉਂਦੇ, ਫੇਸ ਬੜਾ ਚੰਗਾ ਲੈ।
ਆ ਵੇਖ ਕੰਨ ਵੀ ਨਿੱਕਾ ਨਿੱਕਾ ਚਿੱਟਾ ਮੂੰਹ ਪਿਆ ਜਮਾ ਬਾਈ।
ਸਹੀ ਗੱਲ ਆ ਬਾਈ, ਬੋਦੀ ਬਾਦੀ ਬਹੁਤ ਚੰਗੀ ਆ, ਟੋਆ ਟੋਆ ਚੰਗਾ ਪੈਂਦਾ, ਰੰਗ ਰੂਪ ਬਹੁਤ ਚੰਗਾ ਬੈਠਦਾ ਬਾਈ, ਮੁੱਲ ਵੀ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜੂਗਾ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂੰਦੀ ਆ,
ਥਾਂ ਤੋਂ ਵੇਖ। ਇਹ ਵੀਰੇ ਦੂਜੇ ਸੂਈ ਇਹ ਸੂੰਦੀ ਆ, ਦਿਨ ਵੀਰੇ 4-5 ਕੱਢਦੀ ਆ।
ਕਿੰਨੇ ਦਿਨ ਲੈਂਦੀ ਆ, ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਵੀਰੇ ਮਾਲਕਾਂ ਨੇ ਪਲੂਨ ਦਾ ਦੱਸਿਆ ਆਪਾਂ ਨੂੰ 21 ਤੋਂ 22 ਲੀਟਰ ਚੋਇਆ ਵਾ।
ਠੀਕ ਆ।
ਉਹਦਾ ਯਾਰ ਕੀ 25 ਕਹਿ ਕੇ ਦਿੰਦੇ ਸੀ ਆਪਾਂ, ਪਰ 20 ਪਲੱਸ ਕਹਿ ਕੇ ਦਿੰਦੇ ਆ, 21-22 ਲੀਟਰ ਉਹਦਾ ਚਵਾ ਦੂਗੀ।
ਠੀਕ ਆ ਬਾਈ। ਆਰਡਰ ਬਹੁਤ ਚੰਗਾ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਪਿਛਾਂ ਤੋਂ ਆਰਡਰ ਚੈੱਕ ਕਰੋ, ਕਮਾਲ ਦਾ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਹਜੇ ਵੀ ਬਾਈ ਦਿਨ ਲੈਂਦੀ ਆ, ਕੱਚੀ ਕੱਚੀ ਆ, ਢਿੱਲਾਂ ਬਹੁਤ ਪਈਆਂ ਨੇ ਹਨਾ।
ਫਿਰ ਢਿੱਲ ਢੁੱਲ ਵੇਖ ਬਾਈ ਲੈ, ਬਣੂ ਬਹੁਤ ਇੱਥੋਂ ਤੱਕ ਜਾਣਾ ਵੇਖ ਵੀਰੇ।
ਸਹੀ ਗੱਲ ਆ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੋਹਣਾ, ਤੇ ਤਿਆਰੀ ਬਹੁਤ ਚੰਗੀ ਆਰਡਰ ਦੀ। ਖੋਲ ਦੇ ਬਈ, ਤੋਰ ਕੇ ਦਿਖਾ ਦੇ।
ਥਣ ਬੜਾ ਕਮਾਲ ਦਾ ਲੱਗਿਆ ਬਾਈ, ਮੁੱਠੀ ਵਾਲਾ ਥਣ, ਚਾਰੇ ਥਣ ਵਿੱਥੀ ਤੇ ਆ, ਕੱਲਾ ਕੱਲਾ ਲੈ ਥਣ, ਕਿਆ ਬਾਤ ਹੈ। ਥਣ ਦਾ ਸਾਈਜ਼ ਚੰਗਾ, ਵਿੱਥੀ ਚੰਗੀ ਆ, ਗੁਲਾਬੀ ਥਣ, ਫੇਸ ਬੜਾ ਪਿਆਰਾ ਯਾਰ। ਤੇ ਬਾਕੀ ਗਰਮੀ ਬਿਲਕੁਲ ਨਹੀਂ ਮੰਨਦੀ, ਫੈਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ ਬਾਈ। ਬਾਈ ਕਹਿੰਦਾ 20 ਪਲੱਸ ਦੁੱਧ ਮੰਨ ਕੇ ਲੈ ਜਾਓ, 21-22 ਲੀਟਰ ਦੁੱਧ ਆਰਾਮ ਨਾਲ ਦੇ ਦੋਗੇ। ਤੋਰਾ ਤਾਰਾ ਵੀ ਚੰਗਾ ਗਾ, ਬਾਕੀ ਦੁੱਧ ਸੇਵਾ ਤੇ ਹੋ ਜਾਂਦਾ। ਤੇ ਕੀ ਮੁੱਲ ਆ ਜਾਇਜ਼ ਜ਼ਿਆਦਾ?
ਮੁੱਲ ਇਹਦਾ ਵੀਰੇ 72,000 ਅੱਜ ਦਾ।
ਮਾਨਤਾਨ ਹੋ ਜੂ?
ਮਾਣ ਤਾਨ ਕਰ ਦਾਂਗੇ ਬਈ।
ਠੀਕ।
ਠੰਡੀ ਠੰਡੀ ਇਹ ਵੀ ਪੂਰੀ ਆ, ਕੋਈ ਚੱਕਰ ਨਹੀਂ, ਬਹਿ ਜਾ।
ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਮੁੱਲ 72,000 ਰੁਪਇਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਠੰਡੀ ਠੰਡੀ ਪੂਰੀ ਆ ਬਈ।
ਠੰਡੀ ਬਹੁਤ ਆ ਨਾ, ਜਿਵੇਂ ਮਰਜ਼ੀ ਬੈਠਾ ਰਹਿ ਲੈ, ਕੋਈ ਚੱਕਰ ਨਹੀਂ, ਹਿੱਲਣਾ ਕਰਮ ਵਾਲੀ ਨੇ ਭੋਰਾ ਨਹੀਂ।
ਠੰਡੀ ਕੋਈ ਚੱਕਰ ਹੀ ਨਹੀਂ।
ਫੇਸ ਬੜਾ ਪਿਆਰਾ ਯਾਰ, ਨੇੜ ਤੋਂ ਚੈੱਕ ਕਰ ਲਓ, ਫੇਸ ਫੂਸ ਵੀ ਚੰਗਾ।
ਬਾਕੀ ਪੂਰੀ ਰਾਜੀ ਰੂਜੀ ਕੱਦ ਕਾਠ ਵਾਲੀ ਐ ਨੀ ਗੀ ਤੇ ਮਰੀ ਹੰਬੀ ਜੀ ਨਿੱਕੀ ਜੀ ਬਈ।
ਸਹੀ ਗੱਲ। ਹਾਂ, ਮੁੱਲ 72,000, ਵਿੱਚੋਂ ਜਿਹੜਾ ਮਾਨਤਾਨ ਜ਼ਰੂਰ ਹੋ ਜਾਣਾ। ਚਵਾਈ ਚੁਈ ਕਰਮ ਵਾਲੀ ਦੀ ਬਹੁਤ ਚੰਗੀ ਨਿਕਲੂ, ਜਿਹੜੇ ਹਿਸਾਬ ਨਾਲ ਥਣ ਲੱਗਿਆ ਹਨਾ।
ਚਵਾਈ ਇੱਕ ਨੰਬਰ ਹੋਊਗੀ ਵੀਰੇ, ਸਾਰੀਆਂ ਵਹਿੜਾਂ ਦੀ ਆਪਣੀ ਦੇ ਇੱਕ ਨੰਬਰ ਹੋਊ।
ਠੀਕ ਆ ਬਾਈ। ਆਰਡਰ ਬਾਈ ਮੂਹਰੋਂ ਵੀ ਚੈੱਕ ਕਰਵਾਉਂਦੇ ਆ। ਗਿੱਠ ਲੇਵਾ ਕਰਮ ਵਾਲੀ ਮੂਹਰ ਨੂੰ ਤਿਆਰ ਕਰੀ ਬੈਠੀ ਆ, ਪਛਾਣ ਨੂੰ ਤਾਂ ਜਿਹੜਾ ਹੈਗਾ ਹੀ ਹੈਗਾ ਹੀ ਆ, ਤੇ ਦੁੱਧ ਵਾਕਈ ਚੰਗਾ ਪਾ ਦੂਗੀ। ਅੱਗੇ ਤੋਂ ਨਾੜਾਂ ਨੂੜਾਂ ਚੈੱਕ ਕਰੋ ਲੈ, ਕਮਾਲ ਦਾ ਲੇਵਾ ਬਾਈ, ਕੱਲੀ ਕੱਲੀ ਨਾੜ ਆ ਬਾਈ, ਤੇ ਗਿੱਠ ਲੇਵਾ ਮੂਹਰ ਨੂੰ ਦਿਖਾਉਂਦੀ ਆ, ਤੇ ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਬੈਠਾ।
ਪਿੱਛੋਂ ਵੀ ਵੀਰੇ ਤਾਂ ਤੇ ਲਾ ਦੇਣਾ ਜਮਾਂ ਜਿੱਦ ਤਿਆਰ ਹੋ ਗਈ ਲੈ, ਤਾਂ ਸਾਰੀ ਢਿੱਲ ਢੁੱਲਾ ਵੇਖ ਲੈ, ਕੱਢ ਕੇ ਫੇਰ ਸੂਟਾ।
ਸਹੀ ਗੱਲ ਆ। ਓਕੇ ਬਾਈ, ਨਾਗੇ ਸੀਗੇ ਭਰਾ ਕੋਲੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।